ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਪੁੱਤਰ ਦੇ ਉੱਪਰ ਇਲਜ਼ਾਮ ਲੱਗ ਰਿਹਾ ਹੈ ਕਿ ਉਸਨੇ ਆਪਣੇ ਪਿਤਾ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸਦੀ ਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਕਿ ਘਟਨਾ ਸੰਗਰੂਰ ਦੇ ਭਵਾਨੀਗੜ੍ਹ ਦੇ ਨਜ਼ਦੀਕ ਦੇ ਇੱਕ ਪਿੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਬਜ਼ੁਰਗ ਵਿਅਕਤੀ ਦਾ ਕਤਲ ਕੀਤਾ ਗਿਆ। ਸੁੱਤੇ ਪਿਆ ਉਹਨਾਂ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਦੱਸਦੀ ਕਿ ਬਜ਼ੁਰਗ ਦੀ ਪਤਨੀ ਦੇ ਵੱਲੋਂ ਇਲਜ਼ਾਮ ਆਪਣੇ ਹੀ ਨੌਜਵਾਨ ਪੁੱਤਰ ਦੇ ਉੱਪਰ ਲਗਾਇਆ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਹੀ ਇਹ ਹਮਲਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੇਟੇ ਦਾ ਤਲਾਕ 2.5 ਮਹੀਨੇ ਪਹਿਲਾਂ ਹੀ ਹੋਇਆ ਸੀ, ਜਿਸ ਦੇ ਚੱਲਦੇ ਉਹ ਕਾਫੀ ਪਰੇਸ਼ਾਨੀ ਦੇ ਵਿੱਚ ਸੀਗਾ, ਡਿਪਰੈਸ਼ਨ ਦੇ ਵਿੱਚ ਸੀਗਾ ਤੇ ਬੀਤੇ ਦਿਨੀ ਉਸ ਦੇ ਵੱਲੋਂ ਆਪਣੇ ਪਿਤਾ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਹੈ। ਉੱਥੇ ਦੱਸੀ ਕਿ ਮ੍ਰਿਤਕ ਵਿਅਕਤੀ ਦੀ ਪਛਾਣ ਚਰਨਜੀਤ ਸਿੰਘ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਉਮਰ 64 ਸਾਲ ਸੀ, ਜੋ ਕਿ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ ਤੇ ਦੇਰ ਰਾਤ ਆਪਣੇ ਘਰ ਦੇ ਵਿੱਚ ਸੁੱਤੇ ਹੋਏ ਸੀ। ਤਾਂ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦੇ ਬੇਟੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਹਨਾਂ ਦੇ ਸਿਰ ਦੇ ਉੱਪਰ ਵਾਰ ਕੀਤਾ ਤੇ ਮੌਕੇ ਤੇ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਬਿਆਨ ਦਰਜ ਕਰਕੇ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਆਰੋਪੀ ਨੂੰ ਕਾਬੂ ਕਰਕੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਤੇ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ।
ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ, ਬਹੁਤ ਭੈੜਾ ਹੋਇਆ। ਕਿਉਂਕਿ ਸਾਡੇ ਪਿੰਡ 'ਚ ਅੱਜ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ।
ਜੀ।
ਪਤਾ ਨਹੀਂ ਪ੍ਰਮਾਤਮਾ ਨੂੰ ਕੀ ਸਾਡੇ ਪਿੰਡ ਤੇ ਇਹੋ ਜਿਹਾ ਕਸ਼ਟ ਆਇਆ, ਜਾਣੀ ਅੱਜ ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਦੇ ਬਾਪ ਦਾ ਗਲਾ ਕੱਟਿਆ ਹੋਵੇ।
ਜੀ। ਖੰਗੂੜਾ ਸਾਹਿਬ, ਕੀ ਲੱਗਦਾ ਕੀ ਹੈ ਕਿ ਬਿਮਾਰ ਸੀ ਮੁੰਡਾ ਮਾਨਸਿਕ ਤੌਰ ਤੇ?
ਹਾਂ ਜੀ ਹਾਂ, ਜਿਹੜਾ ਪਤਾ ਲੱਗਿਆ, ਵੈਸੇ ਤਾਂ ਮੇਰਾ ਘੱਟ ਆਉਣ ਜਾਣਾ, ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਕਲੀਕ ਨੇ ਬੰਦੇ, ਨੇੜੇ ਨੇ ਪਰ ਘਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ।
ਜੀ।
ਪਰ ਜੋ ਪਤਾ ਲੱਗਿਆ ਵੀ ਇਹ ਮੁੰਡਾ ਡਿਪਰੈਸ਼ਨ ਚ ਸੀ ਪਹਿਲਾਂ ਤੋਂ ਹੀ। ਡਿਪਰੈਸ਼ਨ ਚ ਕਿਵੇਂ ਸੀ, ਸੁਲਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਜਾਣੀ। ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ, ਵਿਆਹਿਆ ਹੋਇਆ ਸੀ ਬਗਰੌਲ।
ਹਾਂਜੀ।
ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕਰੀ, ਸਾਰਿਆਂ ਨੇ, ਪਰਿਵਾਰ ਨੇ, ਉਰੇ ਵਾਲੇ ਨੇ ਵੀ ਕੋਸ਼ਿਸ਼ ਕਰੀ ਵੀ ਜੇ ਸੂਤ ਹੋ ਜੇ।
ਹਾਂਜੀ।
ਉਹਨੂੰ ਵੀ ਕਹਿੰਦੇ ਤੰਗ ਤੁੰਗ ਜ਼ਿਆਦਾ ਕਰਨ ਲੱਗ ਗਿਆ ਸਾਰਾ। ਅਖੀਰ ਨੂੰ ਉਹ ਛੁੱਟ ਛਟਾ ਹੋ ਗਿਆ, ਡਾਈਵੋਰਸ ਹੋ ਗਿਆ ਦੋਨਾਂ ਦਾ।
ਕਹਿੰਦੇ ਜੀ ਅੰਮ੍ਰਿਤ ਵੀ ਛਕਿਆ ਸੀ ਪਹਿਲਾਂ?
ਹਾਂ, ਦੋਨੇ ਜੀਆਂ ਨੇ ਅੰਮ੍ਰਿਤ ਛਕਿਆ ਸੀ।
ਹਾਂਜੀ।
ਮੈਂ ਸਮਾਂ ਜਦੋਂ ਇਹਨਾਂ ਨੇ ਅੰਮ੍ਰਿਤ ਛਕ ਕੇ, ਗੁਰਦੁਆਰੇ ਮੈਂ ਡੇਲੀ ਜਾਂਦਾ, ਜਦੋਂ ਸਵੇਰੇ 5:30 5:45 ਵਜੇ ਜਾਈਦਾ ਗੁਰਦੁਆਰੇ, ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਹੈ, ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਹੈ। ਵੀ ਹੁਣ ਤੋਂ ਬਾਅਦ ਥੋੜਾ ਚਿਰ ਬਾਅਦ ਇਹਨਾਂ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕੇ ਤੋਂ ਬਾਅਦ ਦੋਏ ਜਵਾਕ ਆਉਂਦੇ ਰਹੇ ਨੇ। ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ? ਕਹਿੰਦੇ ਹਾਂ, ਜੀਤ ਦੇ ਮੁੰਡੇ ਨੇ ਕਹਿੰਦੇ ਅੰਮ੍ਰਿਤ ਛਕ ਲਿਆ। ਚਲੋ ਬਹੁਤ ਵਧੀਆ ਜਾਨੀ ਪਰਿਵਾਰ ਹੈ।
ਵੀ ਬਸ ਨਸ਼ੇ ਕਰਕੇ ਜਾਂ ਉਹ
ਇੰਨਾ ਨਰਮ ਪਰਿਵਾਰ ਹੈ ਜੀ, ਮੈਨੂੰ ਲੱਗ ਪਿੰਡ 'ਚ ਵੀ ਨਹੀਂ ਮੈਂ ਕਹਿ ਸਕਦਾ ਦਾਅਵੇ ਨਾਲ ਵੀ ਇੰਨਾ ਵਧੀਆ ਪਰਿਵਾਰ।
ਡਿਪਰੈਸ਼ਨ ਕਰਕੇ
ਹਾਂਜੀ ਹਾਂ, ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ। ਦੇਖੋ ਜੇ ਚੰਗਾ ਭਲਾ ਬੰਦਾ, ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ, ਪੜ੍ਹਾਇਆ ਹੋਵੇ, ਕੰਮ ਤੇ ਲਾਇਆ ਹੋਵੇ, ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਜੀ।
ਇਹ ਤਾਂ ਹੁਣ ਪੁਲਿਸ ਵੱਲੋਂ ਕਾਰਵਾਈ?
ਹਾਂ, ਪੁਲਿਸ ਨੇ ਕਾਰਵਾਈ ਕਰ ਰਹੇ ਨੇ, ਪੁਲਿਸ ਕਾਰਵਾਈ ਕਰ ਰਹੀ ਹੈ।
ਗ੍ਰਿਫਤਾਰ ਕਰ ਲਿਆ ਜੀ?
ਹੈਂ?
ਮੁੰਡਾ ਫੜ ਲਿਆ ਜੀ?
ਮੁੰਡਾ ਤਾਂ ਭੱਜੇ ਹੀ ਨਹੀਂ, ਉਹਦਾ ਦਿਮਾਗ ਤੇ ਲੋਡ ਤੀ, ਅੰਦਰ ਕੁੰਡਾ ਲਾ ਕੇ ਪੈ ਗਿਆ। ਐਸਐਚਓ ਸਾਹਿਬ ਨੇ ਪੁਲਿਸ ਨੇ ਜਾ ਕੇ ਕੁੰਡਾ ਖੁਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਐਸਐਚਓ ਸਾਹਿਬ ਲੈ ਕੇ ਆਏ ਨੇ। ਉਸੇ ਟਾਈਮ 2:30 ਵਜੇ ਦਾ ਟਾਈਮ ਆ, ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ 'ਚ, ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਹੁਣ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬੋਡੀ ਲੈਣ ਚੱਲੇ ਆ।
ਕਾਰਵਾਈ ਸ਼ੁਰੂ ਕਰ ਦਿੱਤੀ।
ਜਦੋਂ ਵੀ ਕਾਰਵਾਈ ਪੂਰੀ ਹੋ ਗਈ, ਸਰਦਾਰੀ ਸਾਡੇ ਸਹੀ ਧਰਮਪਾਲ ਸਿੰਘ ਨੇ ਇਹਨਾਂ ਦਾ ਨਾਮ, ਧਰਮਪਾਲ ਸਿੰਘ ਜੀ ਕਾਰਵਾਈ ਕਰ ਰਹੇ ਨੇ ਸਵੇਰੇ ਦੀ।
ਹਾਂਜੀ।
ਉੱਥੋਂ ਵੀ ਬਿਆਨ ਲਿਖ ਕੇ ਲਿਆਏ ਨੇ, ਹੁਣ ਵੀ ਸਾਡੇ ਬਿਆਨ ਪੰਚਾਇਤ ਦੇ ਵੀ ਲਿਖ ਰਹੇ ਨੇ। ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ, ਸਾਬਕਾ ਸਰਪੰਚ ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ ਸਰਪੰਚ ਬੱਟੜਿਆਣਾ ਮੌਜੂਦਾ ਨੇ ਮੌਕੇ ਤੇ ਹੁਣ। ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਉੱਥੋਂ ਉਹ ਕਰਾ ਕੇ ਲਿਆਵਾਂਗੇ।
ਧੰਨਵਾਦ।
ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ 2-2.5 ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾਲਾ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾਲਾ ਵੀ ਇਹਨਾਂ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਤੇ?
ਇਹ ਤਕਰੀਬਨ 2 ਵਜੇ ਦਾ ਟਾਈਮ ਹੈ ਜੀ।
ਤਕਰੀਬਨ 2 2 ਵਜੇ ਦਾ।
ਹਾਂਜੀ, ਸਹੀ 2 ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਏਦਾਂ ਨਹੀਂ ਕੋਈ।
ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ 2:30 ਵਜੇ ਪਤਾ ਲੱਗਾ ਜੀ। ਉਦੋਂ ਤਾਂ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਤਾਂ ਡੈੱਡ ਬੋਡੀ ਹੁਣ ਉਹਦੇ ਲਈ?
ਹਾਂ ਜੀ, ਡੈੱਡ ਬੋਡੀ ਸੰਗਰੂਰ ਲੱਗੇ ਜੀ।
ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀਗਾ ਪਿੰਡ ਬੱਟੇਡਾਣੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ। ਜਿਸ ਦੇ ਆਧਾਰ ਤੇ ਅਸੀਂ ਉੱਥੇ ਮੌਕੇ ਤੇ ਪੁੱਜੇ। ਮੌਕੇ ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ 302 ਦਾ ਪਰਚਾ ਅਸੀਂ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ
ਸਰ, ਗ੍ਰਿਫਤਾਰੀ ਹੋ ਗਈ?
ਤਫਤੀਸ਼ ਜਾਰੀ ਹੈ ਜੀ, ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।